ਵੱਲੋਂ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Rk johal punjabi virsa ਤੇ। ਅੱਜ ਆਪਾਂ ਤੁਹਾਡੇ ਲਈ ਇੱਕ ਜਾਣਕਾਰੀ ਸਾਂਝੀ ਕਰਨ ਲੱਗੇ ਹਾਂ। ਇਹ ਕਹਾਣੀ ਇੱਕ ਰਾਣੀ ਦੀ ਕਹਾਣੀ ਹੈ ਜਿਸ ਦਾ ਨਾਮ ਸੀ Maharani jind kaur, ਬਗਾਵਤ ਦੀ ਰਾਣੀ। ਅਖੀਰ ਤੱਕ ਜ਼ਰੂਰ ਸੁਣਨਾ। ਉਸ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਸ਼ੁਰੂ ਕਰਦੇ ਹਾਂ ਜੀ Maharani jind kaur, ਬਗਾਵਤ ਦੀ ਰਾਣੀ। ਪੰਜਾਬ ਦੀ ਧਰਤੀ ਨੇ ਬਹੁਤ ਸੂਰਮੇ ਜੰਮੇ, ਪਰ ਇਤਿਹਾਸ ਨੇ ਇੱਕ ਐਸੀ ਔਰਤ ਵੀ ਵੇਖੀ ਜਿਸ ਤੋਂ ਬ੍ਰਿਟਿਸ਼ ਸਾਮਰਾਜ ਡਰਦਾ ਸੀ। ਉਸ ਦਾ ਨਾਮ ਸੀ Maharani jind kaur. ਇੱਕ ਆਮ ਕੁੜੀ ਤੋਂ ਰਾਜ ਮਾਤਾ ਤੱਕ ਦਾ ਸਫ਼ਰ। Maharani jind kaur ਦਾ ਜਨਮ ਇੱਕ ਸਧਾਰਨ ਪਰ ਜੁਝਾਰੂ ਪਰਿਵਾਰ ਵਿੱਚ ਹੋਇਆ। ਕਿਸਮਤ ਨੇ ਉਸ ਨੂੰ ਪੰਜਾਬ ਦੇ ਮਹਾਨ ਸ਼ਾਸਕ ਮਹਾਰਾਜਾ ਰਣਜੀਤ ਸਿੰਘ ਦੇ ਮਹਿਲ ਤੱਕ ਪਹੁੰਚਾਇਆ। ਉਹ ਸਿਰਫ ਰਾਣੀ ਨਹੀਂ ਬਣੀ, ਉਹ ਬਣੀ Khalsa raj ਦੀ ਮਾਂ। ਅਠਾਰਾਂ ਸੌ ਤਰਤਾਲੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਮਹਾਰਾਜਾ ਖੜਕ ਸਿੰਘ ਅਤੇ ਫਿਰ ਨੌ ਨਿਹਾਲ ਸਿੰਘ ਦੀ ਮੌਤ ਨਾਲ ਪੰਜਾਬ ਵਿੱਚ ਅਫਰਾ ਤਫਰੀ ਫੈਲ ਗਈ। ਇਸ ਅਰਾਜਕਤਾ ਵਿੱਚ ਪੰਜ ਸਾਲਾ ਦਲੀਪ ਸਿੰਘ ਨੂੰ ਗੱਦੀ ਮਿਲੀ ਅਤੇ ਰਾਜ ਦੀ ਬਾਗਡੋਰ ਆਈ ਰਾਜਮਾਤਾ jind kaur ਦੇ ਹੱਥ। ਸੱਤਾ ਦੀ ਲੜਾਈ ਅਤੇ ਬ੍ਰਿਟਿਸ਼ਾਂ ਦਾ ਡਰ। jind kaur ਨੇ ਰਾਜ ਸੰਭਾਲਿਆ ਤਾਂ ਦਰਬਾਰ ਵਿੱਚ ਸਾਜ਼ਿਸ਼ਾਂ, ਧੋਖੇ ਅਤੇ ਗੱਦਾਰੀਆਂ ਦੀ ਭਰਮਾਰ ਸੀ। ਪਰ ਰਾਜਮਾਤਾ ਨੇ ਹਾਰ ਨਹੀਂ ਮੰਨੀ। ਉਹ ਖੁਦ ਦਰਬਾਰ 'ਚ ਬੈਠੀ, ਫੌਜੀ ਮਸਲੇ ਸੁਣੇ, ਸਰਦਾਰਾਂ ਨਾਲ ਗੱਲਬਾਤ ਕੀਤੀ ਅਤੇ ਖਾਲਸਾ ਫੌਜ ਨੂੰ ਇਕੱਠਾ ਰੱਖਣ ਦੀ ਕੋਸ਼ਿਸ਼ ਕੀਤੀ। ਇਹੀ ਗੱਲ ਬ੍ਰਿਟਿਸ਼ਾਂ ਲਈ ਸਭ ਤੋਂ ਵੱਡਾ ਖਤਰਾ ਸੀ। ਲਾਰਡ ਡਲਹੌਜ਼ੀ ਲਿਖਦਾ ਹੈ, ਉਹ ਪੰਜਾਬ ਵਿੱਚ ਇਕੱਲੀ ਔਰਤ ਹੈ ਜਿਸ ਦੀ ਸੋਚ ਮਰਦਾਨੀ ਹੈ। ਜੰਗਾਂ, ਸਾਜ਼ਿਸ਼ਾਂ ਅਤੇ ਧੋਖਾ। ਅੰਗਰੇਜ਼ਾਂ ਨੇ ਸਿੱਖ ਦਰਬਾਰ ਦੇ ਅੰਦਰ ਹੀ ਫੁੱਟ ਪਾਉਣੀ ਸ਼ੁਰੂ ਕਰ ਦਿੱਤੀ। ਅਠਾਰਾਂ ਸੌ ਪੰਤਾਲੀ ਛਿਆਲੀ ਦੀ ਪਹਿਲੀ ਅੰਗਰੇਜ਼ ਸਿੱਖ ਜੰਗ ਨੇ Khalsa raj ਨੂੰ ਹਿਲਾ ਦਿੱਤਾ। ਜੰਗ ਦੇ ਬਾਅਦ ਰਾਜ ਮਾਤਾ jind kaur ਨੂੰ ਹਟਾ ਦਿੱਤਾ ਗਿਆ ਅਤੇ ਉਸ ਨੂੰ ਰਾਜ ਕਾਮ ਤੋਂ ਦੂਰ ਕਰ ਦਿੱਤਾ ਗਿਆ।
ਪਰ jind kaur ਚੁੱਪ ਨਹੀਂ ਬੈਠੀ। ਉਹ ਸਰਦਾਰਾਂ ਨਾਲ ਮਿਲਦੀ ਰਹੀ, ਲੋਕਾਂ ਨੂੰ ਇਕੱਠਾ ਕਰਦੀ ਰਹੀ ਅਤੇ ਇਹੀ ਗੱਲਾਂ ਬ੍ਰਿਟਿਸ਼ਾਂ ਨੂੰ ਚੁੱਭਣ ਲੱਗੀਆਂ। ਰਾਣੀ ਨੂੰ ਕੈਦੀ ਬਣਾਇਆ। ਅਠਾਰਾਂ ਸੌ ਸੰਤਾਲੀ ਵਿੱਚ ਬ੍ਰਿਟਿਸ਼ਾਂ ਨੇ ਫੈਸਲਾ ਕੀਤਾ, ਇਸ ਔਰਤ ਨੂੰ ਆਜ਼ਾਦ ਛੱਡਣਾ ਖਤਰਨਾਕ ਹੈ। ਉਸ ਨੂੰ ਪਹਿਲਾਂ ਸ਼ੇਖੂਪੁਰਾ, ਫਿਰ ਫਤਿਹਗੜ੍ਹ ਅਤੇ ਅਖੀਰ ਚੁਨਾਰ ਦੇ ਕਿਲ੍ਹੇ ਵਿੱਚ ਕੈਦ ਕਰ ਦਿੱਤਾ ਗਿਆ। ਚਾਰ ਕਿਲ੍ਹੇ, ਕੜੀ ਨਿਗਰਾਨੀ, ਭਰੋਸੇਮੰਦ ਫੌਜ, ਪਰ ਉਹ ਭੁੱਲ ਗਏ ਕਿ ਕੈਦ ਸਰੀਰ ਨੂੰ ਹੁੰਦੀ ਹੈ, ਸੋਚ ਨੂੰ ਨਹੀਂ। ਉੱਨੀ ਅਪ੍ਰੈਲ ਅਠਾਰਾਂ ਸੌ ਉਣੰਜਾ ਦੀ ਅੱਧੀ ਰਾਤ ਬੇਹੱਦ ਸਖਤ ਪਹਿਰਿਆਂ ਦੇ ਬਾਵਜੂਦ Maharani jind kaur ਚੁਨਾਰ ਦੇ ਕਿਲ੍ਹੇ ਤੋਂ ਨਿਕਲ ਗਈ। ਸਿਰਫ ਦਸ ਦਿਨਾਂ ਵਿੱਚ ਅੱਠ ਸੌ ਕਿਲੋਮੀਟਰ ਦਾ ਪੈਦਲ ਸਫ਼ਰ ਕਰਕੇ ਉਹ ਕਾਠਮੰਡੂ, ਨੇਪਾਲ ਪਹੁੰਚ ਗਈ। ਨਿਕਲਣ ਤੋਂ ਪਹਿਲਾਂ ਉਸਨੇ ਕਮਰੇ ਵਿੱਚ ਚਿੱਠੀ ਲਿਖੀ, ਪੈਸੇ ਖਿਲਾਰੇ ਅਤੇ ਲਿਖਿਆ, ਮੈਂ ਚੋਰਾਂ ਵਾਂਗ ਨਹੀਂ, ਆਪਣੇ ਬਲ ਤੇ ਨਿਕਲੀ ਹਾਂ। ਇਹ ਬ੍ਰਿਟਿਸ਼ ਸਾਮਰਾਜ ਦੇ ਮੂੰਹ ਤੇ ਚਪੇੜ ਸੀ। ਬ੍ਰਿਟਿਸ਼ ਅਧਿਕਾਰੀ ਸਦਮੇ 'ਚ ਸਨ। ਤੁਰੰਤ Court of Inquiry of Chunar Fort ਬਣੀ, ਪਰ ਸੱਚ ਸਾਫ਼ ਸੀ, ਉਹ ਹਾਰ ਗਏ ਸਨ। ਇਸ ਤੋਂ ਬਾਅਦ ਬ੍ਰਿਟਿਸ਼ਾਂ ਨੇ ਫੈਸਲਾ ਕੀਤਾ, ਇਸ ਔਰਤ ਨੂੰ ਪੰਜਾਬ ਤੋਂ ਹਮੇਸ਼ਾ ਲਈ ਦੂਰ ਰੱਖੋ। ਮਾਂ ਤੇ ਪੁੱਤਰ ਦਾ ਵਿਛੋੜਾ। Maharani jind kaur ਦਾ ਸਭ ਤੋਂ ਵੱਡਾ ਦਰਦ ਸੀ ਉਸ ਦਾ ਪੁੱਤਰ ਮਹਾਰਾਜਾ ਦਲੀਪ ਸਿੰਘ। ਉਸ ਨੂੰ ਪੰਜਾਬ ਤੋਂ ਦੂਰ ਕਰਕੇ ਇੰਗਲੈਂਡ ਲਿਜਾਇਆ ਗਿਆ, ਧਰਮ ਬਦਲਵਾਇਆ ਗਿਆ ਅਤੇ ਮਾਂ ਤੋਂ ਵੱਖ ਕਰ ਦਿੱਤਾ ਗਿਆ। ਸਾਲਾਂ ਬਾਅਦ ਅਠਾਰਾਂ ਸੌ ਇਕਾਹਠ ਵਿੱਚ ਮਾਂ ਪੁੱਤਰ ਦੀ ਮੁਲਾਕਾਤ ਹੋਈ, ਪਰ ਤਦ ਤੱਕ ਇਤਿਹਾਸ ਬਦਲ ਚੁੱਕਾ ਸੀ। ਅਠਾਰਾਂ ਸੌ ਤਰੇਹਠ ਵਿੱਚ Maharani jind kaur ਦਾ ਦੇਹਾਂਤ ਹੋ ਗਿਆ, ਪਰ ਉਸ ਦੀ ਰੂਹ ਅੱਜ ਵੀ ਪੁੱਛਦੀ ਹੈ ਕਿ ਇਹ ਪੰਜਾਬ ਆਪਣਾ ਇਤਿਹਾਸ ਯਾਦ ਰੱਖਦਾ ਹੈ? ਬ੍ਰਿਟਿਸ਼ ਜਨਰਲਾਂ ਨੇ ਲਿਖਿਆ, She was the woman who terrified the British Empire. ਅਸੀਂ ਉਸ ਨੂੰ ਜਾਣਦੇ ਹਾਂ, ਉਹ Maharani jind kaur ਬਗਾਵਤ ਦੀ ਰਾਣੀ ਸੀ। ਧੰਨਵਾਦ ਜੀ। ਉਮੀਦ ਕਰਦੇ ਹਾਂ ਅੱਜ ਦੀ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਇਹਦਾ ਅੰਤ ਜ਼ਰੂਰ ਕਰਾਂਗੇ ਜੀ। ਅੰਤ ਨੇਪਾਲ ਦੀ ਧਰਤੀ ਤੇ ਬੈਠੀ ਮਹਾਰਾਣੀ jind kaur। Nepal ਦੀ ਧਰਤੀ ਤੇ ਬੈਠੀ ਮਹਾਰਾਣੀ jind kaur ਨਾ ਤਾਂ ਕਦੇ ਹਾਰੀ, ਨਾ ਹੀ ਕਦੇ ਮਾਫੀ ਮੰਗੀ। ਉਸ ਦਾ ਸਰੀਰ ਕੈਦ ਵਿੱਚ ਰਿਹਾ, ਪਰ ਉਸ ਦੀ ਸੋਚ ਹਮੇਸ਼ਾ ਆਜ਼ਾਦ ਰਹੀ। ਉਸ ਨੂੰ ਪੰਜਾਬ ਤੋਂ ਦੂਰ ਰੱਖਿਆ ਗਿਆ, ਉਸ ਦੇ ਪੁੱਤਰ ਨੂੰ ਉਸ ਤੋਂ ਖੋਹ ਲਿਆ ਗਿਆ, ਪਰ ਬ੍ਰਿਟਿਸ਼ ਇਹ ਨਹੀਂ ਸਮਝ ਸਕੇ ਕਿ ਮਾਂ ਤੋਂ ਪੁੱਤਰ ਨੂੰ ਵੱਖ ਕਰਨਾ ਸਿਰਫ ਵਿਛੋੜਾ ਹੁੰਦਾ ਹੈ। ਅਠਾਰਾਂ ਸੌ ਇਕਾਹਠ ਵਿੱਚ ਸਾਲਾਂ ਬਾਅਦ ਮਾਂ ਪੁੱਤਰ ਮਿਲੇ, ਪਰ ਉਹ ਮਿਲਾਪ ਖੁਸ਼ੀ ਦਾ ਨਹੀਂ ਸੀ, ਉਹ ਇਤਿਹਾਸ ਦਾ ਜ਼ਖਮ ਸੀ। ਅਠਾਰਾਂ ਸੌ ਤਰੇਹਠ ਵਿੱਚ ਮਹਾਰਾਣੀ jind kaur ਨੇ ਇਸ ਦੁਨੀਆ ਤੋਂ ਵਿਦਾ ਲੈ ਲਈ, ਪਰ ਉਸ ਦੀ ਮੌਤ ਨਾਲ ਕੋਈ ਕਹਾਣੀ ਖਤਮ ਨਹੀਂ ਹੋਈ, ਕਿਉਂਕਿ ਜਿਸ ਔਰਤ ਤੋਂ ਬ੍ਰਿਟਿਸ਼ ਸਾਮਰਾਜ ਡਰਦਾ ਰਿਹਾ, ਉਹ ਸਿਰਫ ਇੱਕ ਰਾਣੀ ਨਹੀਂ ਸੀ, ਉਹ ਪੰਜਾਬ ਦੀ ਜ਼ਮੀਰ ਸੀ, ਉਹ Khalsa raj ਦੀ ਮਾਂ ਸੀ, ਉਹ ਬਗਾਵਤ ਦੀ ਰਾਣੀ ਸੀ ਅਤੇ ਬਗਾਵਤ ਕਦੇ ਨਹੀਂ ਮਰਦੀ। ਧੰਨਵਾਦ ਜੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਕੱਲ੍ਹ ਫਿਰ ਮਿਲਾਂਗੇ ਇੱਕ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।